ਹੁਣ 6 ਈਚ ਥੋੜ੍ਹਾ ਨਾਮ ਲੱਗਦਾ ਵੀ ਇੰਗਲਿਸ਼ ਮੂਵੀਆਂ ਵਾਲਾ ਹੈ ਨਾ, ਅਤੇ ਜਦੋਂ ਇੱਕ ਪਿੰਡ ਦੇ ਵਿੱਚ ਸ਼ੂਟ ਹੋ ਰਹੀ ਹੈ, ਇੰਗਲਿਸ਼ ਮੂਵੀ ਤਾਂ ਹੋ ਨਹੀਂ ਸਕਦੀ, ਅਤੇ ਪੰਜਾਬੀ ਮੁੰਡਾ ਸ਼ੂਟ ਕਰ ਰਿਹਾ।
ਨਹੀਂ, ਪੰਜਾਬੀ ਫਿਲਮ ਆ ਜੀ ਅਤੇ ਪੰਜਾਬੀ ਕਹਾਣੀ ਆ, ਅਤੇ ਇਹ ਨਾਮ ਵੀ ਇਹ ਵੈਸੇ ਹੀ ਇੰਗਲਿਸ਼ ਆ, ਪਰ ਨਾਮ ਵੀ ਪੰਜਾਬੀ ਆ। ਇਹ ਆਪਣੇ ਪੰਜਾਬ 'ਚ ਬਹੁਤ ਪ੍ਰਚਲਿਤ ਨਾਮ ਆ।
ਪਹਿਲਾਂ ਮੂਵੀਆਂ ਤੁਹਾਡੀਆਂ ਸੀਗੀਆਂ, ਬਹੁਤ ਤੁਸੀਂ ਮਿਹਨਤ ਕੀਤੀ, ਆਪਣੇ ਆਪ ਨੂੰ ਢਾਲਿਆ ਹੈ ਨਾ। ਇਹ ਚੀਜ਼ ਹਮੇਸ਼ਾ ਸਾਨੂੰ ਬਾਲੀਵੁੱਡ ਜਾਂ ਫਿਰ ਹੋਲੀਵੁੱਡ ਦੇ ਦੇਖਣ ਨੂੰ ਮਿਲਦੀ ਹੈ, ਅਤੇ ਤੁਸੀਂ ਪੰਜਾਬੀ ਦੇ ਇੰਡਸਟਰੀ ਦੇ ਵਿੱਚ ਤੁਸੀਂ ਲੈ ਕੇ ਆਏ ਸੀਗੇ ਵੀ ਆਪਣੇ ਆਪ ਨੂੰ ਚੇਂਜ ਕੀਤਾ, ਫਿਰ ਮੂਵੀ ਸ਼ੂਟ ਕੀਤੀ ਆ, ਅਤੇ ਇਹ ਮੂਵੀ ਦੇ ਵਿੱਚ ਤੁਹਾਡਾ ਕਿੰਨਾ ਕੁ ਅਹਿਮ ਰੋਲ?
ਨਹੀਂ, ਫਿਜ਼ੀਕਲ ਟਰਾਂਸਫਰਮੇਸ਼ਨ ਤਾਂ ਨਹੀਂ ਹੈਗੀ ਇਸ ਵਾਰੀ, ਮੈਂ ਐਵੇਂ ਤੁਹਾਨੂੰ ਕਹਾਂ ਤੇ, ਬਟ ਫਿਜ਼ੀਕਲ ਟਰਾਂਸਫਰਮੇਸ਼ਨ ਹੀ ਇਕੱਲੀ ਮਿਹਨਤ ਨਹੀਂ ਹੁੰਦੀ। ਮਿਹਨਤ ਹਰ ਫਿਲਮ ਦੇ ਵਿੱਚ ਹਰ ਟੀਮ ਕਰਦੀ ਆ। ਉਹ ਜੋ ਇਸ ਕੰਟੈਂਟ ਨੂੰ ਬਣਾਉਣ ਲਈ ਮਿਹਨਤ ਦੀ ਲੋੜ ਸੀਗੀ ਜੀ, ਜਿੰਨੀ ਸੀਗੀ ਉਸ ਤੋਂ ਵੱਧ ਕੀਤੀ ਅਸੀਂ।
ਅਤੇ ਮੈਂਡੀ ਤੱਕੜ ਉਹਨਾਂ ਨਾਲ ਤੁਹਾਡਾ ਮਤਲਬ ਫਸਟ ਕੋਲੈਬੋਰੇਸ਼ਨ ਹੈ, ਉਹਨਾਂ ਨਾਲ ਕਿੱਦਾਂ ਐਕਸਪੀਰੀਅੰਸ?
ਹਾਂਜੀ, ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਜੀ। ਐਜ਼ ਐਨ ਐਕਟਰ ਤਾਂ ਚਲੋ ਬਾ ਕਮਾਲ ਐਕਟਰ ਹੈਗੇ ਹੀ ਨੇ ਉਹ, ਐਕਟਿੰਗ ਬਹੁਤ ਵਧੀਆ ਉਹਨਾਂ ਦੀ। ਬਟ ਹਾਂ, ਇੱਕ ਹੁੰਦਾ ਨਾ ਕਿ ਇੱਕ ਆਰਟਿਸਟ ਕਿੰਨਾ ਕੁ ਉਹਦੀ ਕੋਆਪਰੇਸ਼ਨ ਕਿੰਨੀ ਆ ਔਨ ਸੈੱਟ, ਜਾਂ ਉਹ ਸਮਝਦਾ ਕਿੰਨੀ ਗੱਲ ਆ ਅਤੇ ਇਨਪੁਟ ਕਿੰਨੀ ਕੁ ਦਿੰਦਾ, ਉਹ 100% ਆ ਉਹਨਾਂ ਦੀ।
ਸੈੱਟ ਦੇ ਉੱਤੇ ਥੋੜ੍ਹੇ ਬਹੁਤੀਆਂ ਨੋਕ ਝੋਕ ਹੁੰਦੀਆਂ ਨੇ ਜਾਂ ਫਿਰ ਹਾਸੀ ਮਜ਼ਾਕ ਨਾਲ ਹੀ ਸਾਰਾ?
ਕਿਉਂਕਿ ਜਿੰਨੀ ਮੇਰੀ ਟੀਮ ਆ, ਉਹ ਤਾਂ ਚਲੋ ਅਸੀਂ ਬਹੁਤ ਸਾਲਾਂ ਤੋਂ ਇਕੱਠੇ ਹੀ ਕੰਮ ਕਰ ਹੀ ਰਹੇ ਹਾਂ। ਮੈਂਡੀ ਹੁਣੇ ਸਾਡੇ 'ਚ ਪਹਿਲੀ ਵਾਰੀ ਸਾਡੇ ਨਾਲ ਕੰਮ ਕਰ ਰਹੇ ਆ। ਬਾਕੀ ਤੁਸੀਂ ਉਹਨਾਂ ਨੂੰ ਜ਼ਰੂਰ ਪੁੱਛਿਓ, ਪਰ ਸਾਡੇ ਵੱਲੋਂ ਤਾਂ ਵਧੀਆ ਹੀ ਆ, ਖੁਸ਼ਗਵਾਰ ਹੀ ਆ ਕੰਮ। ਕਾਮੇਡੀ ਤਾਂ ਨਹੀਂ ਮੈਂ ਕਰ ਰਿਹਾ ਇਸ ਵਾਰ ਵੀ, ਬਟ ਹਾਂ ਇਹ ਆ ਵੀ ਮੇਰੀ ਲੁੱਕ ਜਿਹੜੀ ਆ ਉਹ ਡਿਫਰੈਂਟ ਹੋਊਗੀ ਇਸ ਵਾਰੀ ਵੀ।
ਲਓ ਜੀ, 6 ਈਚ ਮੂਵੀ ਦੇ ਸ਼ੂਟ ਦੇ ਉੱਤੇ ਖੜ੍ਹੇ ਹਾਂ ਅਤੇ Hardeep Grewal ਭਾਈ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਹਾਂ। ਭਾਜੀ, ਪਹਿਲਾਂ ਤੁਸੀਂ ਜਿੰਨੀਆਂ ਵੀ ਮੂਵੀਆਂ ਦੇਖੀਆਂ, ਤੁਹਾਡੀਆਂ ਦੋਨੋਂ ਮੂਵੀਆਂ ਮੋਟੀਵੇਸ਼ਨਲ ਸਟੋਰੀਆਂ ਸੀਗੀਆਂ, ਅਤੇ ਹੁਣ 6 ਈਚ ਥੋੜ੍ਹਾ ਨਾਮ ਲੱਗਦਾ ਵੀ ਇੰਗਲਿਸ਼ ਮੂਵੀਆਂ ਵਾਲਾ ਹੈ ਨਾ, ਅਤੇ ਜਦੋਂ ਇੱਕ ਪਿੰਡ ਦੇ ਵਿੱਚ ਸ਼ੂਟ ਹੋ ਰਹੀ ਹੈ, ਇੰਗਲਿਸ਼ ਮੂਵੀ ਤਾਂ ਹੋ ਨਹੀਂ ਸਕਦੀ, ਅਤੇ ਪੰਜਾਬੀ ਮੁੰਡਾ ਸ਼ੂਟ ਕਰ ਰਿਹਾ।
ਨਹੀਂ, ਪੰਜਾਬੀ ਫਿਲਮ ਆ ਜੀ ਅਤੇ ਪੰਜਾਬੀ ਕਹਾਣੀ ਆ, ਅਤੇ ਇਹ ਨਾਮ ਵੀ ਇਹ ਵੈਸੇ ਹੀ ਇੰਗਲਿਸ਼ ਆ, ਪਰ ਨਾਮ ਵੀ ਪੰਜਾਬੀ ਆ। ਇਹ ਆਪਣੇ ਪੰਜਾਬ 'ਚ ਬਹੁਤ ਪ੍ਰਚਲਿਤ ਨਾਮ ਆ। ਇਹ ਜੇ ਇਹਦੇ ਅੱਗੇ ਪਿੱਛੇ ਅਸੀਂ ਕੁਛ ਲਾ ਦਈਏ ਤਾਂ ਇੱਕ ਮਿੰਟ 'ਚ ਸਮਝ ਆ ਜਾਣਾ ਸਾਰਿਆਂ ਨੂੰ। ਜੇ ਮੈਂ 6 ਈਚ ਦੇ ਮੂਹਰੇ ਬੈਂਡ ਲਾ ਦਾਂ ਤਾਂ ਫਿਰ ਅੱਧੇ ਮਿੰਟ 'ਚ ਸਮਝ ਆ ਜਾਣੀ ਆ ਸਾਰਿਆਂ ਨੂੰ, ਹੈ ਨਾ। ਫਿਰ ਉਹ ਕਿਤੇ ਵੀ ਇੰਗਲਿਸ਼ ਨਹੀਂ ਰਹਿੰਦਾ ਕੁਛ, ਪੰਜਾਬੀ ਹੋਈ ਹੋ ਜਾਂਦੀ ਹੈ ਚੀਜ਼ ਉਹ। ਸੋ ਇਹ ਪੰਜਾਬੀ ਕਹਾਣੀ ਆ ਜੀ ਅਤੇ ਪੰਜਾਬੀਆਂ ਲਈ ਬਣੀ ਆ।
ਭਾਜੀ, ਪਹਿਲਾਂ ਮੂਵੀਆਂ ਤੁਹਾਡੀਆਂ ਸੀਗੀਆਂ, ਬਹੁਤ ਤੁਸੀਂ ਮਿਹਨਤ ਕੀਤੀ, ਆਪਣੇ ਆਪ ਨੂੰ ਢਾਲਿਆ ਹੈ ਨਾ। ਇਹ ਚੀਜ਼ ਹਮੇਸ਼ਾ ਸਾਨੂੰ ਬਾਲੀਵੁੱਡ ਜਾਂ ਫਿਰ ਹੋਲੀਵੁੱਡ ਦੇ ਦੇਖਣ ਨੂੰ ਮਿਲਦੀ ਹੈ, ਅਤੇ ਤੁਸੀਂ ਪੰਜਾਬੀ ਦੇ ਇੰਡਸਟਰੀ ਦੇ ਵਿੱਚ ਤੁਸੀਂ ਲੈ ਕੇ ਆਏ ਸੀਗੇ ਵੀ ਆਪਣੇ ਆਪ ਨੂੰ ਚੇਂਜ ਕੀਤਾ, ਫਿਰ ਮੂਵੀ ਸ਼ੂਟ ਕੀਤੀ ਆ, ਅਤੇ ਇਹ ਮੂਵੀ ਦੇ ਵਿੱਚ ਤੁਹਾਡਾ ਕਿੰਨਾ ਕੁ ਐਵੇਂ ਰਹੂਗਾ?
ਨਹੀਂ, ਫਿਜ਼ੀਕਲ ਟਰਾਂਸਫਰਮੇਸ਼ਨ ਤਾਂ ਨਹੀਂ ਹੈਗੀ ਇਸ ਵਾਰੀ, ਮੈਂ ਐਵੇਂ ਤੁਹਾਨੂੰ ਕਹਾਂ ਤੇ, ਬਟ ਫਿਜ਼ੀਕਲ ਟਰਾਂਸਫਰਮੇਸ਼ਨ ਹੀ ਇਕੱਲੀ ਮਿਹਨਤ ਨਹੀਂ ਹੁੰਦੀ। ਮਿਹਨਤ ਹਰ ਫਿਲਮ ਦੇ ਵਿੱਚ ਹਰ ਟੀਮ ਕਰਦੀ ਆ। ਜੋ ਇਸ ਕੰਟੈਂਟ ਨੂੰ ਬਣਾਉਣ ਲਈ ਮਿਹਨਤ ਦੀ ਲੋੜ ਸੀਗੀ ਜੀ, ਜਿੰਨੀ ਸੀਗੀ ਉਸ ਤੋਂ ਵੱਧ ਕੀਤੀ ਅਸੀਂ।
ਅਤੇ ਮੈਂਡੀ ਤੱਕੜ ਉਹਨਾਂ ਨਾਲ ਤੁਹਾਡਾ ਮਤਲਬ ਫਸਟ ਕੋਲੈਬੋਰੇਸ਼ਨ ਹੈ, ਉਹਨਾਂ ਨਾਲ ਕਿੱਦਾਂ ਐਕਸਪੀਰੀਅੰਸ?
ਹਾਂਜੀ, ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਜੀ। ਐਜ਼ ਐਨ ਐਕਟਰ ਤਾਂ ਚਲੋ ਬਾ ਕਮਾਲ ਐਕਟਰ ਹੈਗੇ ਹੀ ਨੇ ਉਹ, ਐਕਟਿੰਗ ਬਹੁਤ ਵਧੀਆ ਉਹਨਾਂ ਦੀ। ਬਟ ਹਾਂ, ਇੱਕ ਹੁੰਦਾ ਨਾ ਕਿ ਇੱਕ ਆਰਟਿਸਟ ਕਿੰਨਾ ਕੁ ਉਹਦੀ ਕੋਆਪਰੇਸ਼ਨ ਕਿੰਨੀ ਆ ਔਨ ਸੈੱਟ, ਜਾਂ ਉਹ ਸਮਝਦਾ ਕਿੰਨੀ ਗੱਲ ਆ ਅਤੇ ਇਨਪੁਟ ਕਿੰਨੀ ਕੁ ਦਿੰਦਾ, ਉਹ 100% ਆ ਉਹਨਾਂ ਦੀ। ਸੋ ਸਾਡਾ ਤਾਂ ਬਹੁਤ ਵਧੀਆ ਰਿਹਾ ਜੀ ਐਕਸਪੀਰੀਅੰਸ।
ਅਤੇ ਸੈੱਟ ਦੇ ਉੱਤੇ ਥੋੜ੍ਹੇ ਬਹੁਤੀਆਂ ਨੋਕ ਝੋਕ ਹੁੰਦੀਆਂ ਨੇ ਜਾਂ ਫਿਰ ਹਾਸੀ ਮਜ਼ਾਕ ਨਾਲ ਹੀ ਸਾਰਾ?
ਨਹੀਂ, ਨੋਕ ਝੋਕ ਤਾਂ ਦਾ ਮੌਕਾ ਤਾਂ ਨਹੀਂ ਆਉਂਦਾ। ਮੈਂ ਐਵੇਂ ਤੁਹਾਨੂੰ ਕਹਾਂ, ਸਾਡਾ ਬੜਾ ਫਰੈਂਡਲੀ ਜਿਹਾ ਇਨਵਾਇਰਮੈਂਟ ਆ ਸੈੱਟ ਦਾ, ਕਿਉਂਕਿ ਜਿੰਨੀ ਮੇਰੀ ਟੀਮ ਆ ਉਹ ਤਾਂ ਚਲੋ ਅਸੀਂ ਬਹੁਤ ਸਾਲਾਂ ਤੋਂ ਇਕੱਠੇ ਹੀ ਕੰਮ ਕਰ ਹੀ ਰਹੇ ਹਾਂ। ਮੈਂਡੀ ਹੁਣੇ ਸਾਡੇ 'ਚ ਪਹਿਲੀ ਵਾਰੀ ਸਾਡੇ ਨਾਲ ਕੰਮ ਕਰ ਰਹੇ ਆ, ਬਾਕੀ ਤੁਸੀਂ ਉਹਨਾਂ ਨੂੰ ਜ਼ਰੂਰ ਪੁੱਛਿਓ, ਪਰ ਸਾਡੇ ਵੱਲੋਂ ਤਾਂ ਵਧੀਆ ਹੀ ਆ, ਖੁਸ਼ਗਵਾਰ ਹੀ ਆ ਕੰਮ।
ਭਾਅ ਜੀ, ਪਹਿਲਾਂ ਮਤਲਬ ਤੁਸੀਂ ਆਪਣੇ ਆਪ ਨੂੰ ਚੇਂਜ ਕਰਦੇ ਸੀਗੇ ਅਤੇ ਇਹ ਮੂਵੀ ਦੇ ਵਿੱਚ ਤੁਸੀਂ ਕਿਹਾ ਵੀ ਨਹੀਂ ਉੱਦਾਂ ਦੀ ਕੋਈ ਚੀਜ਼ ਦੇਖਣ ਨੂੰ ਮਿਲੂਗੀ। ਹੁਣ ਇਹਦੇ ਵਿੱਚ ਕਿੱਦਾਂ ਦਾ ਕਿਰਦਾਰ ਦੇਖਣ ਨੂੰ ਮਿਲੂਗਾ? ਕੋਈ ਕਮੇਡੀ ਦਿਖੂ ਜਾਂ ਫਿਰ ਨਹੀਂ ਰੋਹ ਵਾਲੇ ਦਿਖੂ ਸਾਰਾ ਕੁਛ?
ਨਹੀਂ, ਕਾਮੇਡੀ ਤਾਂ ਨਹੀਂ ਮੈਂ ਕਰ ਰਿਹਾ ਇਸ ਵਾਰ ਵੀ, ਬਟ ਹਾਂ ਇਹ ਆ ਵੀ ਮੇਰੀ ਲੁੱਕ ਜਿਹੜੀ ਆ ਉਹ ਡਿਫਰੈਂਟ ਹੋਊਗੀ ਇਸ ਵਾਰੀ ਵੀ, ਅਤੇ ਜਿਹੜਾ ਕੈਰੈਕਟਰ ਮੈਂ ਕਰ ਰਿਹਾ ਹੋਊਗਾ ਉਹ ਕਰੈਕਟਰ ਵੀ ਮੈਂ ਨਹੀਂ ਕੀਤਾ ਕਦੇ ਪਹਿਲਾਂ।
ਕਿੰਨੇ ਕੁ ਦਿਨ ਹੋ ਗਏ ਭਾਅ ਜੀ ਮੂਵੀ ਸ਼ੂਟ ਚੱਲਦੇ ਨੂੰ?
ਫਿਲਹਾਲ ਮੈਨੂੰ ਲੱਗਦਾ ਅੱਜ 15ਵਾਂ ਜਾਂ 16ਵਾਂ ਦਿਨ ਆ ਜੀ।
ਕਿੰਨੇ ਕੁ ਦਿਨਾਂ ਬਾਅਦ ਸਾਨੂੰ ਮੂਵੀ ਦੇਖਣ ਨੂੰ ਮਿਲੂਗੀ?
ਦਿਨ ਤਾਂ ਨਹੀਂ, ਹਜੇ ਟਾਈਮ ਲੱਗੂਗਾ, ਪਰ ਨੈਕਸਟ ਈਅਰ 2024 ਦੇ ਵਿੱਚ ਅਸੀਂ ਰਿਲੀਜ਼ ਕਰਾਂਗੇ ਅਤੇ ਇੱਕ ਵਾਰੀ ਜਦੋਂ ਪੈਕਅਪ ਸਾਰਾ ਹੋ ਗਿਆ, ਰੈਪ ਹੋ ਗਿਆ ਫਿਲਮ ਦਾ, ਫਿਰ ਅਸੀਂ ਡੇਟ ਵੀ ਅਨਾਉਂਸ ਕਰਾਂਗੇ ਜੀ।
ਇਹ ਮੂਵੀ ਦੇ ਵਿੱਚ ਤੁਹਾਡੇ ਆਪ ਦੇ ਗਾਣੇ ਹੈਗੇ ਨੇ?
ਹਜੇ ਫਿਲਹਾਲ ਮੇਰਾ ਕੋਈ ਗਾਣਾ ਨਹੀਂ ਇਸ ਫਿਲਮ ਦੇ ਵਿੱਚ, ਚਾਰ ਕੁ ਗਾਣੇ ਹੈਗੇ ਆ, ਬਟ ਮੇਰਾ ਕੋਈ ਗਾਣਾ ਨਹੀਂ ਹੈ। ਬਾਕੀ ਦੇਖੋ, ਹਜੇ ਮੇਰਾ ਕੋਈ ਗਾਣਾ ਨਹੀਂ।
ਕਿੱਥੇ ਕਿੱਥੇ ਮੂਵੀ ਹੁਣ ਸ਼ੂਟ ਹੋਣ ਲੱਗੀ ਹੈ ਜਾਂ ਸਿਰਫ ਪੰਜਾਬ 'ਚ ਹੀ ਹੋ ਰਹੀ ਹੈ?
ਫਿਲਹਾਲ ਤਾਂ ਪੰਜਾਬ 'ਚ ਹੀ, ਸਾਰੇ ਆਪਣੇ ਪੰਜਾਬ 'ਚ ਆਸ-ਪਾਸ ਹੀ ਹੋ ਰਹੀ ਹੈ ਜੀ।
ਕਿੱਥੇ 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 ਆਉਂਦੀ ਸੀ ਮੂਵੀ?
ਮੋਹਾਲੀ ਆ, ਇੱਥੇ ਕੁਰਾਲੀ ਦੇ ਆਸ-ਪਾਸ ਚੱਲ ਰਿਹਾ, ਮੋਹਾਲੀ ਹੋਇਆ ਸੀ ਸਾਡਾ ਸ਼ੂਟ, ਅਤੇ ਬਸ ਇੱਥੇ ਆਸ-ਪਾਸ ਹੀ ਹੋ ਰਿਹਾ।
ਹੁਣ ਮੈਂ ਪਿੱਛੇ ਦੇਖ ਰਿਹਾ ਸੀਗਾ, ਇੱਕ ਬੱਚੇ ਦਾ ਰੋਲ ਸੀ। ਬੱਚਿਆਂ ਨੂੰ ਲੈ ਕੇ ਕਿੰਨਾ ਕੁ ਹੁੰਦਾ ਵੀ ਔਖਾ ਲੱਗਦਾ ਬੱਚਿਆਂ ਤੋਂ ਰੋਲ ਕਰਾਉਣੇ ਜਾਂ ਫਿਰ?
ਬੱਚੇ ਜੀ ਦੇਖੋ ਮਰਜ਼ੀ ਦੇ ਮਾਲਕ ਹੁੰਦੇ ਆ ਤੇ ਬਟ ਹਾਂ ਹੁਣ ਬੱਚੇ ਵੀ ਅੱਜ ਕੱਲ੍ਹ ਬੜੇ ਪ੍ਰੋਫੈਸ਼ਨਲ ਚੱਲ ਰਹੇ ਆ। ਮੈਂ ਐਵੇਂ ਤੁਹਾਨੂੰ ਕਹਾਂ, ਛੋਟੇ ਛੋਟੇ ਬੱਚੇ ਨੇ, ਪ੍ਰੋਪਰ ਲਗਾਤਾਰ ਕੰਮ ਕਰ ਰਹੇ ਆ, ਵਧੀਆ ਕੰਮ ਕਰ ਰਹੇ ਆ, ਅਤੇ ਇਸ ਕਰਕੇ ਥੋੜ੍ਹੀ ਦਿੱਕਤ ਘੱਟ ਆਉਂਦੀ ਹੈ ਕਈ ਵਾਰ। ਬਟ ਹਾਂ ਬੱਚਿਆਂ ਦੀ ਤਾਂ ਭਾਈ ਮਰਜ਼ੀ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਕੰਮ ਕਰਨਾ।
ਹੁਣ ਤੁਹਾਨੂੰ ਦੇਖ ਕੇ ਯੂਥ ਕੁਛ ਨਾ ਕੁਛ ਸਿੱਖਦਾ। ਪਹਿਲਾਂ ਮੂਵੀਆਂ ਤੁਹਾਡੀਆਂ ਸੀਗੀਆਂ ਵੀ ਯੰਗ ਸਾਰੇ ਸਿੱਖਦੇ ਨੇ ਵੀ ਇੱਕ ਨਸ਼ੇ ਤੋਂ ਥੋੜ੍ਹਾ ਦੂਰ ਹੋ ਜਾਂਦੇ ਨੇ। ਇਸ ਮੂਵੀ 'ਚ ਕੀ ਸਿੱਖਣ ਨੂੰ ਮਿਲ ਰਿਹਾ?
ਦੇਖੋ ਮੈਸੇਜ ਤਾਂ ਹੈਗਾ ਜੀ ਇਸ ਮੂਵੀ ਦੇ ਵਿੱਚ ਵੀ, ਬਾਕੀ ਐਂ ਆ ਵੀ ਕੰਟੈਂਟ ਡਰਿਵਨ ਆ ਸਟੋਰੀ ਸਾਰੀ ਇਹ ਹੈ ਨਾ, ਅਤੇ ਆਪਣੇ ਵੱਲੋਂ ਮੈਸੇਜ ਵੀ ਹੈਗਾ ਫਿਲਮ ਦੇ ਵਿੱਚ, ਪਰ ਇਹ ਜ਼ਰੂਰ ਆ ਵੀ ਕੰਟੈਂਟ ਆ ਹੈ ਨਾ, ਮਤਲਬ ਜਿਵੇਂ ਆਪਾਂ ਥੀਏਟਰ 'ਚ ਬੈਠ ਕੇ ਸਿਨੇਮਾ ਇੰਜੋਏ ਕਰਦੇ ਹਾਂ, ਉਹ ਚੀਜ਼ ਆ।
ਠੀਕ ਹੈ, thank you ਭਾਅ ਜੀ।
Thank you ਜੀ।